ਆ ਹੁਣੇ ਮੈਨੂੰ ਬਾਪੂ ਕਹਿ ਰਿਹਾ, ਇਹ ਬਾਪੂ ਕਹਿ ਰਿਹਾ ਵੀ ਫੋਨ ਚੱਕ ਲਿਆ ਕਰੋ।
ਨਹੀਂ, ਆਹ ਗੱਲ ਠੀਕ ਆ ਫਿਰ।
4.75 ਸਾਲ ਬਿੱਟੂ ਨੇ ਚੱਕਿਆ ਤੇਰਾ ਫੋਨ?
ਚੱਕਿਆ, ਪਰ ਉਹਨੂੰ ਅਸੀਂ ਉਹਨੂੰ ਸਾਹਮਣੇ ਬੈਠਾਂਗੇ ਕਿਤੇ ਫਿਰ ਮੌਕਾ ਮਿਲੂ।
ਨਹੀਂ, ਦੱਸ ਤਾਂ ਸਹੀ, ਬਿੱਟੂ ਨੇ ਚੱਕਿਆ?
ਉਹ ਇੱਕੋ ਹੀ ਆ ਤੁਸੀਂ ਫਿਰ। ਨਹੀਂ ਚੱਕਿਆ, ਨਹੀਂ ਮੇਰਾ ਚੱਕਿਆ, ਇਹ ਨਹੀਂ ਗੱਲ, ਪਰ ਉਹਨੇ ਆਹ ਕੰਮ ਮਾੜਾ ਕਰਿਆ ਜਿਹੜਾ ਧੱਬਾ ਲਾ ਲਿਆ।
ਮੇਰਾ ਤਾਂ ਚੱਕਿਆ ਨਹੀਂ 4.75 ਸਾਲ। ਕੀ ਕਿਹਾ ਫਿਰ ਉਹਨੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਕਾਸ਼ ਬੋਪਾਰਾਏ, ਤੁਸੀਂ ਦੇਖ ਰਹੇ ਹੋ vasda punjab tv। ਅੱਜ ਪੰਜਾਬ ਦੀਆਂ 13 ਸੀਟਾਂ ਵਿੱਚੋਂ ਬਹੁਤ ਮਹੱਤਵਪੂਰਨ ਸੀਟ ਲੁਧਿਆਣਾ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਰਹਿਣਗੇ ਹਲਕਾ ਸੈਂਟਰਲ ਲੁਧਿਆਣਾ ਤੋਂ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਜੀ, ਜਿਨ੍ਹਾਂ ਨੂੰ aam aadmi party ਵੱਲੋਂ ਉਮੀਦਵਾਰ ਐਲਾਨਿਆ ਗਿਆ ਵਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ vasda punjab ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ thank you ਜੀ।
ਇਸ ਵਾਰ ਕਿਹੜੇ ਮੁੱਦੇ ਅਹਿਮ ਰਹਿਣਗੇ ਤੁਹਾਡੇ ਲਈ?
ਦੇਖੋ, ਮੁੱਦੇ ਲੁਧਿਆਣੇ ਦੇ ਬਹੁਤ ਜ਼ਿਆਦਾ ਮੁੱਦੇ ਨੇ, ਪਰ ਮੁੱਦੇ ਕਿਸੇ ਨੇ ਪੂਰੇ ਨਹੀਂ ਕੀਤੇ। ਪਰ ਹੁਣ ਮੈਂ ਲੋਕਾਂ ਨਾਲ ਵਾਅਦਾ ਕਰ ਰਿਹਾ, ਇਹ ਜਿਸ ਦਿਨ ਇਸ ਲੁਧਿਆਣੇ ਦੀ ਹਲਕੇ ਦੀ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਸਭ ਨਾਲੋਂ ਪਹਿਲਾਂ ਮੇਰਾ ਜਿਹੜਾ ਕੰਮ ਹੋਣਾ, ਮੈਂ PGI ਵਰਗਾ ਹਸਪਤਾਲ ਜਿਹੜਾ ਵੱਡਾ 5 ਲੱਖ ਦੀ ਆਬਾਦੀ ਦਾ ਇੱਕੋ ਹਸਪਤਾਲ ਅੱਜ ਤੋਂ 50 ਸਾਲ ਪਹਿਲਾਂ ਦਾ ਬਣਿਆ ਹੋਇਆ ਸਿਵਲ ਹਸਪਤਾਲ ਲੁਧਿਆਣੇ ਦੀ ਅੱਜ 50 ਲੱਖ ਦੀ ਆਬਾਦੀ ਹੋ ਗਈ। ਇੱਕ ਸਭ ਨਾਲੋਂ ਵੱਡਾ ਹਸਪਤਾਲ PGI ਵਰਗਾ ਪਹਿਲਾਂ ਲੈ ਕੇ ਆਉਣਾ ਇਸ ਸ਼ਹਿਰ ਨੂੰ। ਦੂਸਰਾ, ਇਹ ਇੰਡਸਟਰੀ ਦਾ ਹੱਬ ਆ, ਵਪਾਰੀਆਂ ਦਾ ਇਹ ਹੱਬ ਆ ਲੁਧਿਆਣਾ। ਕਿਸੇ ਨੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀ ਸਾਰ ਹੀ ਨਹੀਂ ਲਈ। ਤਿੰਨ ਚੀਜ਼ਾਂ ਜਿਹੜੀਆਂ ਲੁਧਿਆਣੇ ਦੀ ਜ਼ਰੂਰਤ ਆ, ਉਹ ਸਭ ਨਾਲੋਂ ਪਹਿਲਾਂ ਲੈ ਕੇ ਆਉਣੀਆਂ।
ਇੱਕ ਪਾਸੇ 2 ਸਾਲ ਦਾ ਕਰੀਅਰ, ਦੂਜੇ ਪਾਸੇ 10 ਸਾਲ ਦਾ ਕਰੀਅਰ, ਕਿੱਦਾਂ ਮੁਕਾਬਲਾ?
ਕੰਮ ਦੇ ਵਿੱਚ ਚਾਹੇ ਇੱਕ ਘੰਟਾ ਹੀ ਮਿਲੇ, ਕੰਮ ਕਰਕੇ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕੰਮ ਕਰਨ ਵਾਲਾ ਬੰਦਾ ਕਿ ਵਿਹਲਾ ਬਹਿਣ ਵਾਲਾ ਬੰਦਾ।
ਦੂਜੇ ਪਾਸੇ ਤੁਹਾਡੇ ਸਾਹਮਣੇ ਰਵਨੀਤ ਸਿੰਘ ਬਿੱਟੂ ਆ, ਜਿਹੜੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਦੋ ਵਾਰੀ ਰਹੇ ਨੇ, ਉਹਨਾਂ ਦਾ ਮੁਕਾਬਲਾ।
ਕਮਲ ਦਾ ਫੁੱਲ ਬੰਦ ਹੋ ਗਿਆ, ਕਾਂਗਰਸੀਆਂ ਨੇ ਦਰਵਾਜ਼ੇ ਬੰਦ ਕਰ ਲਏ ਸੀ, ਕਮਲ ਦੇ ਫੁੱਲ ਨੇ ਮੁਰਝਾ ਕੇ ਫੁੱਲ ਬੰਦ ਹੋ ਜਾਣਾ।
ਪੰਜਾਬ 'ਚ 13 ਸੀਟਾਂ ਵਿੱਚੋਂ ਤੁਸੀਂ ਐਮਐਲਏ ਜਾਂ ਮੰਤਰੀ ਉਤਾਰ ਰਹੇ ਹੋ, ਕਿਉਂ?
ਦੇਖੋ, ਸੇਵਾ ਜਿਹੜੀ ਹੈ ਨਾ, ਸੇਵਾ ਭਾਵਨਾ, ਉਹ ਬੰਦੇ ਦੀ ਸੇਵਾ ਭਾਵਨਾ ਹੀ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ। 2 ਸਾਲਾਂ 'ਚ ਮੇਰੇ ਲੋਕਾਂ ਦੇ ਜਾ ਕੇ ਵਿਊ ਲਏ ਤਾਂ ਉਹ ਕਹਿੰਦੇ ਦਿੱਲੀ ਮੋਦੀ ਦਾ ਕੰਨ ਇਹੀ ਫੜ ਸਕਦਾ, ਇਹਨੂੰ ਭੇਜੋ ਉੱਥੇ।
ਤੁਹਾਨੂੰ ਲੱਗਦਾ ਵੀ ਇਸ ਵਾਰ ਸੀਟ ਜਿੱਤਣੀ ਥੋੜ੍ਹੀ ਸੌਖੀ ਹੋਊਗੀ ਤੁਹਾਡੇ ਲਈ?
ਦੇਖੋ, ਆਹ ਲੋਕਾਂ ਦਾ ਸਾਹ, ਅੱਜ ਸੰਗੋਵਾਲ ਦੀ ਅਗਵਾਈ 'ਚ ਉਹਦੇ ਹਲਕੇ 'ਚ ਫਿਰਦੇ ਆ, ਜਿੱਧਰ ਜਾਂਦੇ ਆ ਇੱਦਾਂ ਹੀ ਮੇਲਾ ਲੱਗਿਆ, ਲੋਕਾਂ ਨੂੰ ਚਾਅ ਵਾ। ਆਹ ਸੈਂਕੜੇ ਬੁੜੀਆਂ ਮੇਰੀਆਂ ਮਾਵਾਂ ਭੈਣਾਂ ਨੇ ਆ ਕੇ ਅੱਜ ਸਾਡੀਆਂ ਨੀਤੀਆਂ ਨੂੰ ਅਪਣਾਇਆ ਵਾ। ਲੋਕ ਜਾਣਦੇ ਆ ਕੰਮ ਨੂੰ ਵੀ ਜਾਣਦੇ ਆ, ਜਿਹੜੇ ਇਕੱਲੇ ਚੰਮ ਵਾਲੇ ਹੁੰਦੇ ਆ ਉਹਨਾਂ ਨੂੰ ਵੀ ਜਾਣਦੇ ਆ।
ਕਾਂਗਰਸ ਵੱਲੋਂ ਤੁਹਾਡੇ ਸਾਥੀ ਭਾਰਤ ਭੂਸ਼ਣ ਆਸ਼ੂ ਦੇ ਨਾਮ ਆ ਰਿਹਾ, ਕੀ ਲੱਗਦਾ ਤੁਹਾਡਾ ਮੁਕਾਬਲਾ ਹੋਵੇਗਾ ਉਹਨਾਂ ਨਾਲ?
ਹਾਂਜੀ,
ਭਾਰਤ ਭੂਸ਼ਣ ਆਸ਼ੂ ਦਾ ਚਰਚਾ ਹੋ ਰਹੀ ਹੈ ਚੋਣ ਮੈਦਾਨ ਵਿੱਚ ਤੁਹਾਡੇ ਨਾਲ।
ਦੇਖੋ ਗੱਲ ਸੁਣੋ, ਜਿਨ੍ਹਾਂ ਨੂੰ ਲੋਕ ਦੇਖ ਚੁੱਕੇ ਜਾਂ ਜਿਨ੍ਹਾਂ ਨੇ ਸਮੇਂ ਦੇ ਨਾਲ ਸਾਰਾ ਕੁਝ ਜਾਣਦੇ ਆ, ਲੋਕ ਬਹੁਤ ਸਿਆਣੇ ਹੋ ਗਏ ਅੱਜ ਕੱਲ੍ਹ। ਆ ਹੁਣੇ ਮੈਨੂੰ ਬਾਪੂ ਕਹਿ ਰਿਹਾ, ਇਹ ਬਾਪੂ ਕਹਿ ਰਿਹਾ ਵੀ ਫੋਨ ਚੱਕ ਲਿਆ ਕਰੋ।
ਨਹੀਂ, ਆਹ ਗੱਲ ਠੀਕ ਆ ਫਿਰ।
4.75 ਸਾਲ ਬਿੱਟੂ ਨੇ ਚੱਕਿਆ ਤੇਰਾ ਫੋਨ?
ਚੱਕਿਆ, ਪਰ ਉਹਨੂੰ ਅਸੀਂ ਉਹਨੂੰ ਸਾਹਮਣੇ ਬੈਠਾਂਗੇ ਕਿਤੇ ਫਿਰ ਮੌਕਾ ਮਿਲੂ।
ਨਹੀਂ, ਦੱਸ ਤਾਂ ਸਹੀ, ਬਿੱਟੂ ਨੇ ਚੱਕਿਆ?
ਉਹ ਇੱਕੋ ਹੀ ਆ ਤੁਸੀਂ ਫਿਰ। ਨਹੀਂ ਚੱਕਿਆ, ਨਹੀਂ ਮੇਰਾ ਚੱਕਿਆ, ਇਹ ਨਹੀਂ ਗੱਲ, ਪਰ ਉਹਨੇ ਆਹ ਕੰਮ ਮਾੜਾ ਕਰਿਆ ਜਿਹੜਾ ਧੱਬਾ ਧੱਬਾ ਲਾ ਲਿਆ।
ਮੇਰਾ ਤਾਂ ਚੱਕਿਆ ਨਹੀਂ 4.75 ਸਾਲ। ਕੀ ਕਿਹਾ ਫਿਰ ਉਹਨੇ?
ਇਹ ਸਨ ਸਾਡੇ ਨਾਲ ਮੌਜੂਦ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ, ਜਿਹੜੇ ਲੁਧਿਆਣਾ ਲੋਕ ਸਭਾ ਸੀਟ ਤੋਂ aam aadmi party ਦੇ ਉਮੀਦਵਾਰ ਹਨ। ਵਿਸ਼ੇਸ਼ ਗੱਲਬਾਤ ਕੀਤੀ ਆ। ਕੈਮਰਾਮੈਨ ਜਾਸਰ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਲੁਧਿਆਣਾ।